ਰਾਵੀ ਦਰਿਆ ਦੇ ਹੜ੍ਹਾਂ ਵਿੱਚ ਤੇਜ਼ ਵਹਾਅ ਕਾਰਨ ਧੁੱਸੀ ਬੰਨ੍ਹ ਵਿੱਚ ਕਈ ਜਗ੍ਹਾ ਤੋਂ ਪਾੜ ਪਿਆ ਸੀ, ਜਿਸ ਕਾਰਨ ਕਈ ਇਲਾਕੇ ਰਾਵੀ ਦੇ ਪਾਣੀ ਦੀ ਚਪੇਟ ਵਿੱਚ ਆਏ ਸਨ। ਅਜਿਹਾ ਇੱਕ ਇਲਾਕਾ ਹੈ ਕਰਤਾਰਪੁਰ ਕੋਰੀਡੋਰ ਤੋਂ ਕਰੀਬ ਪੰਦਰਾਂ ਕਿਲੋਮੀਟਰ ਦੂਰ ਪਿੰਡ ਸਿੰਘੋਵਾਲ। ਪੂਰਾ ਪਿੰਡ ਛੇ ਦਿਨ ਪਾਣੀ ਨਾਲ ਘਿਰਿਆ ਰਿਹਾ। ਪਿੰਡ ਦੇ ਬਿਲਕੁਲ ਨਜ਼ਦੀਕ ਸਕੀ ਨਾਲੇ ਦੇ ਨਾਲ ਲੱਗਦੀ ਧੁੱਸੀ ਟੁੱਟਣ ਕਾਰਨ ਅਚਾਨਕ ਪਾਣੀ ਆਇਆ ਸੀ, ਇਸ ਲਈ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। ਪਿੰਡ ਨੀਵਾਂ ਹੋਣ ਕਾਰਨ ਘਰਾਂ ਵਿੱਚ ਦਸ ਫੁੱਟ ਤੋਂ ਵੱਧ ਪਾਣੀ ਵੜ ਗਿਆ। ਜਿਹੜੇ ਪਿੰਡ ਵਿੱਚ ਸਨ ਉਹ ਤਾਂ ਛੱਤਾਂ ਤੇ ਚੜ੍ਹ ਗਏ, ਪਰ ਜਿਹੜੇ ਬਾਹਰ ਸਨ ਉਹ ਪਿੰਡ ਵਿੱਚ ਹੀ ਨਹੀਂ ਵੜ ਸਕੇ। ਇਲਾਕੇ ਦੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਸੌ ਫੀਸਦੀ ਖਰਾਬ ਹੋ ਚੁੱਕੀ ਹੈ।
ਧਿਆਨ ਸਿੰਘ ਨਾਮ ਜੀ ਮੇਰਾ, ਮੇਰੀ ਮਾਤਾ ਨਾਲ ਨਰਿੰਦਰਜੀਤ ਕੌਰ, ਉਹ ਸਰਪੰਚ ਜੀ। ਠੀਕ ਹੈ। ਮੇਰੇ ਪਿੰਡ 'ਚ ਦਸ ਪਾੜ ਪਾ ਚੁੱਕੇ ਆ, ਅਜੇ ਤੱਕ ਮਹਿਕਮੇ ਵੱਲੋਂ ਡਰੇਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਅਜੇ ਤੱਕ। ਮੈਂ ਫੋਨ ਵੀ ਲਾਉਣ ਡਿਆ, ਫੋਨ ਚੁੱਕਦੇ ਨਹੀਂ ਆ ਤੇ ਗਿਆ ਨਹੀਂ, ਕਹਿ ਦਿੰਦੇ ਆ ਅੰਮ੍ਰਿਤਸਰ 'ਚ ਹੋਣੀ ਆ, ਉਹਨਾਂ ਦਾ ਨੰਬਰ ਤੁਹਾਨੂੰ ਸੈਂਡ ਕਰ ਦਿੰਦੇ ਆ। ਨੰਬਰ ਪਹੁੰਚਦੇ ਆ, ਉਹ ਗਾੜੀ ਫੋਨ ਨਹੀਂ ਚੁੱਕਦੇ। ਮੈਂ ਦੋ ਤਿੰਨ ਦਿਨ ਤੋਂ ਟਰਾਈ ਕਰਨ ਡਿਆ ਜੇ, ਨਹੀਂ ਕੋਈ ਇੱਥੇ ਪਹੁੰਚਣ ਡਿਆ। ਲਾਈਟ ਕੱਲ ਦੀ ਛਡਾਈ ਜੀ, ਕੱਲ ਛਡਾਈ ਆ।
ਸਾਡੇ ਇੱਧਰ ਨਹੀਂ ਆਉਂਦੀ।
ਇੱਧਰ ਡੇਰਾ ਬਾਬਾ ਨਾਨਕ ਹੈ, ਉਹ ਲਾਈਟ ਨਹੀਂ ਆਉਂਦੀ ਜੀ। ਹਾਂਜੀ।
ਪਿੰਡ ਦਾ ਹਾਲ ਕੀ ਹੈ? ਕਿੰਨੇ ਕੁ ਲੋਕ ਫਸੇ ਦੇ ਆ, ਸਾਰਾ ਦੱਸ।
ਪਿੰਡ ਦੇ ਵਿੱਚ ਬਹੁਤ ਸਾਰੇ ਮਕਾਨ ਜਿਹੜੇ ਕਿ ਡਿੱਗ ਪਏ ਆ, ਛੱਤਾਂ ਡਿੱਗੀਆਂ ਲੋਕਾਂ ਦੀਆਂ। ਹਾਂਜੀ, ਹੋਰ ਇਹ ਹੈ ਕਿ ਦੂਜਾ ਸੈਕਟਰੀ ਸਾਹਿਬ, ਪੰਚਾਇਤ ਸੈਕਟਰੀ ਸਾਹਿਬ ਪਹੁੰਚੇ ਨੇ, ਇਹ ਨੁਮਾਇੰਦਾ ਲੈਣ ਦੇ ਪਿੰਡ ਦਾ ਜਾਂਚ ਜਾਂਚ ਪੂਰੀ ਕਰਨ ਦੇ ਜੇ, ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਜਾਂ ਨਹਿਰ ਮਹਿਕਮੇ ਦੇ ਜਈ ਸਾਹਿਬ ਆਏ।
ਸਰਕਾਰ ਕਹਿੰਦੀ ਨੋਡਲ ਅਧਿਕਾਰੀ ਹਰ ਪਿੰਡ ਚ ਲਾਤਾ, ਰਿਪੋਰਟ ਦੇ ਐਸਡੀਐਮ ਸਾਹਿਬ ਨੂੰ ਅੱਗੇ ਪਰ ਮਿਲੇਗਾ।
ਹਾਂਜੀ।
ਕੋਈ ਏਦਾਂ ਨੋਡਲ ਅਧਿਕਾਰੀ ਤੁਹਾਡੇ ਆਇਆ ਕੋਈ ਤੱਕ?
ਹਾਂ, ਨੰਬਰ ਆ ਗਏ ਜੀ, ਕਹਿੰਦੇ ਸਵੇਰ ਤੋਂ ਚੱਲ ਪੈਣੇ।
ਅਜੇ ਨੋਡਲ ਅਧਿਕਾਰੀ ਪੁੱਜਾ ਹੀ ਨਹੀਂ?
ਨਹੀਂ ਜੀ, ਨਹੀਂ ਜੀ ਪੁੱਛਿਆ। ਹਾਂਜੀ।
ਸਰਕਾਰ ਕਹਿੰਦੀ ਕੰਟਰੋਲ ਰੂਮ।
ਅਜੇ ਵੀ ਤੰਬੂ ਲਾ ਕੇ ਕੋਠਿਆਂ ਦੇ ਉੱਪਰ ਨੇ, ਉਹਨਾਂ ਨੂੰ ਕੋਈ ਇੰਨੀ ਸਹਾਇਤਾ ਨਹੀਂ ਮਿਲੀ ਚੁਆਰਿਆਂ। ਜੇ ਮਿਲੀ ਆ ਪ੍ਰਾਈਵੇਟ ਸਹਾਇਤਾ, ਲੋਕਾਂ ਨੇ ਜਾ ਕੇ ਦਿੱਤਾ ਰਾਸ਼ਨ ਪਾਣੀ ਉਹਨਾਂ ਨੂੰ।
ਕਿੱਥੋਂ ਦੀ? ਪੰਜਾਬ ਦੇ ਲੋਕਾਂ ਨੇ। ਤੇ ਕੋਈ ਕੋਈ ਜਾਣ ਦਾ ਰਸਤਾ, ਜਾਣ ਦਾ ਰਸਤਾ ਹੈਗਾ ਉਹਨਾਂ ਨੂੰ ਕੋਈ
ਕਿੰਨਾ ਕਿੰਨਾ ਪਾਣੀ ਹੈ ਵਿੱਚ?
ਪੱਕੀ ਸੜਕ ਪਿੱਛੋਂ ਦੀ।
ਪਿੱਛੋਂ ਦੀ?
ਸੜਕ ਤੇ ਕਿੰਨਾ ਕਿੰਨਾ ਪਾਣੀ ਹੈ?
ਐ ਫਿਰ
ਇਹ- ਇੱਧਰ ਨਹੀਂ ਹੈ ਕੋਈ ਵੀ ਆਪਣਾ ਡੇਰਾ, ਇੱਧਰ ਹੀ ਹੈ ਚੁਆਰੇ ਸਾਰੇ। ਸੜਕੋਂ ਇੱਧਰਲੇ ਪਾਸੇ ਆ।
ਕਿੰਨਾ ਕਿੰਨਾ ਪਾਣੀ ਹੈ ਉੱਥੇ ਸੜਕ ਤੇ?
ਸੜਕ ਤੇ ਪਾਣੀ ਛੇ ਤੋਂ ਸੱਤ ਫੁੱਟ ਹੋਏਗਾ।
ਹਜੇ ਵੀ?
ਨਹੀਂ, ਹੁਣ ਤਿੰਨ ਤੋਂ ਚਾਰ ਹੋਏਗਾ।
ਥੱਲੇ ਹੋ ਗਿਆ।
ਆਓ ਸਰਪੰਚ ਸਾਹਿਬ।
ਹਾਂ।
ਕਿ ਤਿੰਨ ਕਿਲੋਮੀਟਰ ਦੇ ਵਿੱਚ ਦਸ ਦਸ ਪਾੜ ਪੈ ਗਏ ਨੇ, ਜਿੱਥੋਂ ਸਭ ਤੋਂ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਬੌਲੀ ਸ਼ੁਰੂ ਹੁੰਦਾ, ਬਹੁਤ ਤਗੜਾ ਨੁਕਸਾਨ ਬੌਲੀ ਪਿੰਡ ਤੋਂ ਲੈ ਕੇ ਅਜਨਾਲਾ, ਅਜਨਾਲੇ ਦੇ ਥਰੂ ਜਿੰਨੇ ਲਾਗੇ ਲਾਗੇ ਪਿੰਡ ਰਾਵੀ ਦਰਿਆ ਦੇ ਨਾਲ ਚੱਲਦੇ ਨੇ, ਇਹ ਸਾਰੇ ਟੋਟਲ ਆਲਮੋਸਟ ਈਵਨ that's ਸਾਰੇ ਪਿੰਡ ਜਿੰਨੇ ਨੇ ਸਾਰੇ ਤਬਾਹ ਹੋ ਗਏ ਨੇ।
ਜੀ।
ਇਸ ਹੜ੍ਹ ਦੀ ਮਾਰ ਦੇ ਹੇਠ ਆਏ ਨੇ ਪੂਰੇ। ਜਿੰਨੀਆਂ ਸਾਡੀਆਂ ਫਸਲਾਂ ਨੇ ਤਹਿਸ ਨਹਿਸ ਹੋ ਗਈਆਂ ਨੇ, ਸਾਡੇ ਪੱਲੇ ਕੱਖ ਨਹੀਂ ਰਿਹਾ। ਸਾਨੂੰ ਅਠਾਸੀ 'ਚ ਵੀ ਬੜਾ ਵੱਡਾ ਧੱਕਾ ਵੱਜਾ ਸੀ, ਆ ਸਾਨੂੰ ਤੀਜਾ ਚੌਥਾ ਧੱਕਾ ਸਾਨੂੰ ਵੱਜ ਚੁੱਕਾ ਆ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਅਸੀਂ ਮਹਾ
ਕੋਈ ਇਹ ਕਿੰਨੇ ਦਿਨ ਹੋ ਗਏ ਭਾਜੀ ਇਹ ਟੁੱਟੇ ਨੂੰ ਬੰਦ ਤੁਹਾਡੇ?
ਇਹ ਜੀ ਸਤਾਈ ਤਰੀਕ ਨੂੰ ਤਿੰਨ ਵਜੇ ਸਾਡੇ ਪਾਣੀ ਆਣ ਪਹੁੰਚਾ ਸੀ, ਸਤਾਈ ਤਰੀਕ, ਹਾਂਜੀ ਪੰਜੀ, ਹਾਂਜੀ ਪੰਜੀ, ਸੌਰੀ ਸੌਰੀ ਪੰਜੀ ਤਰੀਕ ਨੂੰ ਆਣੇ ਪਾਣੀ ਆ ਪਹੁੰਚਾ ਸੀ।
ਹੂੰ। ਤੇ ਹੁਣ ਤੱਕ ਕੋਈ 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 ਅਧਿਕਾਰੀ ਜਾਂ ਸਮਾਜ ਸੇਵੀ ਆ ਬੰਦ ਟੁੱਟਣ ਵਾਸਤੇ?
ਕੋਈ ਨਹੀਂ ਇੱਥੇ ਆਇਆ ਜੀ। ਤਾਂ ਤੁਸੀਂ ਪ੍ਰੈਸ ਰਿਪੋਰਟਰ ਵੀ ਸਾਡੀ ਖਬਰ ਲੈਣ ਵਾਸਤੇ ਆਏ ਹੋ, ਕੋਈ ਇੱਥੇ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਦਾ ਕੋਈ ਅਧਿਕਾਰੀ ਨਹੀਂ ਆਇਆ, ਨਾ ਡੀਸੀ ਸਾਹਿਬ ਆਏ ਨੇ, ਨਾ ਐਸਡੀਐਮ ਸਾਹਿਬ ਆਏ ਨੇ, ਨਾ ਤਹਿਸੀਲਦਾਰ ਸਾਹਿਬ ਆਏ ਨੇ, ਕੋਈ ਕੋਈ ਨਹਿਰ ਮਹਿਕਮੇ ਦਾ ਨਹੀਂ ਆਇਆ।
ਨਹਿਰੀ ਨਹਿਰੀ ਮਹਿਕਮੇ ਦਾ ਕੋਈ ਅਧਿਕਾਰੀ?
ਐਮਐਲਏ ਸਾਹਿਬ ਪਹੁੰਚੇ ਜੀ।
ਹਾਂਜੀ, ਐਮਐਲਏ ਸਾਹਿਬ ਸਾਡੇ
ਪਹੁੰਚੇ ਇੱਥੇ ਕੋਈ ਨਹੀਂ ਆਇਆ ਜੀ।
ਐਮਐਲਏ ਸਾਹਿਬ
ਇਹਦਾ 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 ਭਾਜੀ ਕਿੰਨਾ ਨਹੀਂ ਯਾਰ, ਇੱਕ ਮਿੰਟ ਭਾਜੀ, ਉਹ ਇੱਕ ਮਿੰਟ ਯਾਰ,
ਹਾਂਜੀ, ਹਾਂ, ਚਲੋ ਠੀਕ ਆ।
ਭਾਜੀ, ਬਾਰਾਂ ਦਿਨ ਹੋ ਗਏ, ਪੱਚੀ
ਉਹ ਯਾਰ
ਮੇਰੇ
ਤਰੀਕ ਤੋਂ ਹੁਣ ਤੱਕ।
ਭਾਜੀ, ਇਹਦੇ ਘਰ ਕੋਈ ਪਾਰ ਘਰ ਵੀ ਆ ਜਿਹੜੇ ਰਹਿ ਗਏ ਪਿੰਡ, ਕੋਈ ਘਰ ਪਾਰ ਘਰ ਵੀ ਕੋਈ ਘਰ ਪਾਰ ਵੀ ਰਹਿ ਗਏ ਆ, ਘਰ ਪਾਰ ਵੀ ਰਹਿ ਗਏ ਕੋਈ, ਉਹ ਕਿੱਦਾਂ ਫਿਰ ਆ ਰਹੇ ਨੇ?
ਹਾਂਜੀ ਹਾਂ ਹਾਂਜੀ, ਉਹ ਇਸੇ ਦਾ ਮਤਲਬ ਕੋਠਿਆਂ ਤੇ ਬੈਠੇ ਨੇ, ਉੱਪਰ ਚੜ੍ਹ ਕੇ ਬੈਠੇ ਡੇਰਿਆਂ ਦੇ ਉੱਤੇ ਵਿਚਾਰੇ, ਤੇ ਇਸੇ ਦਾ ਤੰਬੂ ਲਾਏ ਨੇ, ਮਾੜੇ ਮੋਟੇ ਆਪਣਾ ਆਸਰਾ ਬਣਾ ਕੇ ਬੈਠੇ ਵਿਚਾਰੇ ਉਹ। ਬਹੁਤ ਬੜਾ ਹਾਲ ਆ, ਮਾੜਾ ਹਾਲ ਆ, ਬਹੁਤ ਹੀ ਜ਼ਿਆਦਾ।
ਬਸ ਆਓ, ਇੱਕ ਮਿੰਟ, ਤੁਸੀਂ ਦੱਸੋ ਵੀ ਜੇ ਕੋਈ ਪਾਰ ਕੀ ਆਪਣਾ ਵੀਰ ਜੀ ਨਾਂ ਤੇ ਕਿਹੜਾ ਪਿੰਡ ਆ?
ਇਹਦੇ ਵਿੱਚ ਘੱਟੋ ਘੱਟ, ਮੇਰਾ ਨਾਮ ਗੁਰਲਾਲ ਸਿੰਘ ਆ, ਪਿੰਡ ਸਿੰਘਪੁਰਾ ਸਾਡਾ।
ਅੱਛਾ ਜੀ।
ਇੱਥੋਂ ਤਿੰਨ ਕਿਲੋਮੀਟਰ ਦੇ ਏਰੀਏ ਵਿੱਚ ਘੱਟੋ ਘੱਟ ਦਸ ਬਾਰਾਂ ਪਾੜ ਪਏ ਆ ਤੇ ਦਸ ਪੰਦਰਾਂ ਹਜ਼ਾਰ ਏਕੜ ਖਰਾਬ ਹੋਈ ਹੈ ਫਸਲ।
ਹੂੰ
ਬਹੁਤ ਨੁਕਸਾਨ ਹੋਇਆ ਸਾਡਾ। ਸਾਨੂੰ ਗੱਲ ਨਹੀਂ ਆਉਂਦੀ, ਕਰੀਏ ਕੀ ਅਸੀਂ?
ਕੀ ਕਰ ਹੂੰ ਕੀ ਕਿਹਨੂੰ ਜ਼ਿੰਮੇਵਾਰ ਸਮਝਦੇ ਇਸ ਚੀਜ਼ ਨੂੰ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸਰਕਾਰ ਹੀ ਆ ਵੇਖੋ ਜੀ, ਖਲਾਈ ਨਹੀਂ ਹੋਈ, ਪੱਚੀ ਸਾਲ ਹੋ ਗਏ ਆ, ਖਲਾਈ ਹੋਈ ਨਹੀਂ ਡਰੇਨ ਦੀ, ਖਲਾਈ ਹੋਈ ਨਹੀਂ, ਕੋਈ ਅਫਸਰ ਨਹੀਂ ਵੇਖਿਆ ਅਜੇ ਤੱਕ।
ਡਰੇਨ ਦੀ।
ਹੂੰ
ਕਿੰਨਾ ਕਿੰਨਾ ਪਾਣੀ ਸੀ?
ਪਾਣੀ ਤੇ ਘੱਟੋ ਘੱਟ ਮੈਂ ਪੰਦਰਾਂ ਪੰਦਰਾਂ ਫੁੱਟ ਹੋਊਗਾ ਮੇਰੇ ਹਿਸਾਬ ਨਾਲ।
ਅੱਛਾ,
ਤੇ
ਇਹ ਡਰੇਨ ਪੁੱਠੀ ਚੱਲਦੀ,
ਤੇ ਫਸਲਾਂ ਵੀ ਫਿਰ ਖਰਾਬ ਹੋਈਆਂ ਭਾਜੀ?
ਫਸਲ ਤੇ ਰਿਹਾ ਹੀ ਕੱਖ ਨਹੀਂ, ਵੇਖੋ ਤੁਸੀਂ ਪਿੱਛੇ ਵੇਖ ਲਓ।
ਹੁਣ ਪਾਣੀ ਉਤਰਿਆ ਤੇ ਪਾੜ ਪੂਰਨ ਕਿਉਂ ਨਹੀਂ ਕੋਈ ਆਇਆ, ਕੰਮ ਕਿਉਂ ਨਹੀਂ ਸ਼ੁਰੂ ਹੋਇਆ ਕੋਈ?
ਅਜੇ ਤੱਕ ਕੋਈ ਆ ਨਹੀਂ ਦਿੰਦਾ।
ਤੁਸੀਂ ਆਏ ਜੱਜ ਬਸ, ਹੋਰ ਕੋਈ ਆਏ ਨਹੀਂ।
ਹੂੰ
ਪ੍ਰੈਸ ਰਿਪੋਰਟਰ ਆਏ ਨੇ
ਹਾਂਜੀ,
ਨਹੀਂ, ਅਹ, ਅਧਿਕਾਰੀ ਕੋਈ, ਪ੍ਰਸ਼ਾਸਨ ਦਾ ਕੋਈ ਨੁਮਾਇੰਦਾ?
ਕੋਈ ਨਹੀਂ ਪਹੁੰਚਿਆ ਸਰਦਾਰ ਜੀ,
ਸਾਡੇ ਨਾਲ ਸਿੰਘਪੁਰਾ ਪਿੰਡ ਆ, ਇੱਥੇ ਘੱਟ ਤੋਂ ਘੱਟ ਵੀ ਦਸ ਪਾੜ ਪੈ ਗਏ ਪਿੰਡ ਸਿੰਘਪੁਰ ਤੋਂ ਲੈ ਕੇ ਤੇ ਇੱਥੋਂ ਉਹ ਬੌਲੀ ਪਿੰਡ
ਜੀ।
ਰੋਈ ਤੱਕ।
ਤੱਕ, ਬੌਲੀ ਪਿੰਡ ਤੱਕ।
ਹੂੰ
ਇਹ ਜਿੰਨੀ ਮਾਰ ਪਈ ਆ ਸਾਨੂੰ ਇਸ ਇਲਾਕੇ ਨੂੰ ਪਈ, ਤੇ ਇਧਰੋਂ ਦੀ ਪਾਣੀ ਲੰਘਦਾ ਰਮਦਾਸ ਅਵਾਨ ਸਿੱਧਾ ਜਾ ਕੇ ਭਿੰਡੀਆਂ ਸੈਦਾਂ ਭਿੰਡੀਆਂ ਔਲਖਾਂ ਨੂੰ ਮਾਰ ਕੀਤੀ ਆ,
ਅਜਨਾਲਾ ਵਿੱਚ।
ਅੱਛਾ ਜੀ।
ਅਜਨਾਲਾ ਸ਼ਹਿਰ।
ਹੂੰ
ਇੰਨੀ ਮਾਰ ਪਈ ਆ ਵੀ ਸਾਨੂੰ ਅਜੇ ਤੱਕ ਅਸੀਂ ਅਠਾਸੀ ਦਾ ਹੜ੍ਹ ਵੀ ਵੇਖਿਆ, ਅਸੀਂ ਤਰਾਨਵੇਂ ਦਾ ਵੀ ਵੇਖਿਆ, ਅਸੀਂ ਛਿਆਨਵੇਂ ਦਾ ਵੀ ਵੇਖਿਆ, ਪਰ ਇੰਨਾ ਪਾਣੀ ਨਹੀਂ ਸੀ ਆਇਆ ਜਿੰਨਾ ਐਤਕਾਂ ਆਇਆ।
ਭਾਜੀ ਕੋਈ ਕਿੰਨੇ ਕੁ ਪੈਲੀ ਖਰਾਬ ਹੋਈ ਭਾਜੀ?
ਮਤਲਬ ਸਾਡਾ ਤੇ ਚੌਦਾਂ ਪੰਦਰਾਂ ਸੌ ਏਕੜ ਜਿਹੜਾ ਸਾਰਾ ਝੋਨਾ ਖਰਾਬ ਬਿਲਕੁਲ ਹੀ ਖਤਮ ਹੋ ਗਿਆ।
ਬਾਕੀ ਤੇ ਹਜ਼ਾਰਾਂ ਏਕੜ ਹੋ ਗਈ ਅੱਗੇ।
ਕਿਹਨੂੰ ਜ਼ਿੰਮੇਵਾਰੀ ਸਮਝਦੇ ਜੀ ਫਿਰ?
ਹਾਂਜੀ, ਜ਼ਿੰਮੇਵਾਰੀ ਸਰਕਾਰਾਂ ਦੀ, ਭਾਵੇਂ ਕੋਈ ਵੀ ਸਰਕਾਰ, ਅਸੀਂ ਕਿਸੇ ਸਰਕਾਰ ਦੇ ਸਿਰ ਦੋਸ਼ ਮਤਲਬ ਦੇਣੇ ਨਹੀਂ, ਮਤਲਬ ਇਹ ਸਾਰੀਆਂ ਸਰਕਾਰਾਂ ਦੀਆਂ ਨਲਾਇਕੀਆਂ ਨੇ ਜਿਹਦਾ ਜਿਹੜਾ ਅੰਸਲ ਸਾਨੂੰ ਅੱਜ ਭੁੱਜ ਭੋਗਣਾ ਭੋਗਣਾ ਪੈ ਰਿਹਾ।
ਕਿਹਦੀ ਜ਼ਿੰਮੇਵਾਰੀ ਸਮਝਦੇ ਗੱਲ? ਹੂੰ ਨਹਿਰਾਂ ਵਾਲੇ ਸਫਾਈ ਸਫਾਈ ਕੀਤੀ ਕਿਤੇ? ਨਹਿਰ ਬਹੁਤ
ਨਹਿਰ ਵਾਲੇ ਤੇ ਪੱਕੀ ਹੋਈ ਜਦੋਂ ਦੀ, ਮੁੜ ਕੇ ਸਫਾਈ ਕੋਈ ਨਹੀਂ ਕਰਦੇ ਆ। ਨਰੇਗਾ ਵਾਲੇ ਵਿਚਾਰੇ ਪਹਾੜ ਡਾਹ ਛੱਡਦੇ ਜੇ, ਉਹ ਮਾੜਾ ਮੋਟਾ ਉੱਤੋਂ ਵੱਢ ਦਿੰਦੇ ਆ ਤੇ ਬਸ ਠੀਕ ਹੈ ਜੀ, ਫੇਰ ਉਹ ਕੁਝ।
ਘਰਾਂ ਦਾ ਵੀ ਕੋਈ ਨੁਕਸਾਨ ਹੋਇਆ?
ਘਰਾਂ ਦੀਆਂ ਵੀ ਕਈਆਂ ਦੀਆਂ ਛੱਤਾਂ ਡਿੱਗ ਪਈਆਂ ਨੇ। ਇੱਕ ਸਾਡੇ ਸਿੰਘਪੁਰੇ ਬੱਚਾ ਵਿਚਾਰਾ, ਉਹਦਾ ਸਾਰਾ ਘਰ ਹੀ ਡਿੱਗ ਪਿਆ, ਉਹਦਾ ਪਿਓ ਵੀ ਹੈ ਨੀਗਾ, ਉਹਦਾ ਪਿਓ ਵੀ ਹੈ ਨੀਗਾ, ਮਾਂ ਵੀ ਉਹਦੀ ਸਿੱਧੀ ਜੀ ਵਿਚਾਰੀ ਬਜ਼ੁਰਗ ਆ, ਤੇ ਘਰ ਉਹਦਾ ਸਾਰਾ ਡਿੱਗ ਪਿਆ।
ਆ ਫੋਟੋ ਹੀ ਰੱਖੀ ਹੈ ਇੱਥੇ ਫੋਟੋ ਪਾੜ ਉਧਰ
ਅਸੀਂ ਜਾ ਕੇ ਕੱਲ ਉਹਦਾ ਸਮਾਨ ਘਰੋਂ ਕੱਢ ਕੇ ਲਿਆਏ ਆ।
ਇਹ ਸਾਰਾ ਪਾੜ ਕਾਰਨ ਨਹੀਂ ਹੋਇਆ ਨੁਕਸਾਨ?
ਹਾਂਜੀ, ਪਾੜਾਂ ਕਰਨੀ ਹੋਇਆ, ਨਹੀਂ ਤੇ ਪਿੰਡਾਂ ਦੇ ਵਿੱਚ ਪਾਣੀ ਕਿੱਥੇ ਇੰਨਾ ਵੜਦਾ ਜਿੰਨਾ ਵੜ ਗਿਆ।
ਕਿੰਨੇ ਕਿੰਨੇ ਪਿੰਡਾਂ ਨੂੰ ਮਾਰ ਪਈ ਜਿਹੜੇ ਅੱਠ ਦਾ ਪਾੜ ਤੁਸੀਂ ਕਹਿ ਰਹੇ ਹੋ ਭਾਜੀ?
ਇਹ ਅੱਠ ਦਸ ਪਾੜ ਸਿੱਧੇ ਤੁਸੀਂ ਉੱਥੋਂ ਪਿੰਡੋਂ ਸਿੰਘਪੁਰੋਂ ਤੁਰ ਪਓ, ਜਿੰਨਾ ਸਿੰਘ ਸਿੰਘਪੁਰੇ 'ਚ ਹੀ ਇੰਨੇ ਪੈ ਗਏ ਆ,
ਮਤਲਬ ਸਿੰਘਪੁਰੇ ਜਿੰਨੇ ਪਾੜ ਪੈ ਗਏ?
ਦਸ ਪਾੜ
ਦਸ ਬਾਰਾਂ ਪਾੜ ਪੈ ਗਏ ਨੇ ਤਿੰਨ ਤਿੰਨ ਕਿਲੋਮੀਟਰ ਦੇ ਵਿੱਚ ਵਿੱਚ।
ਦਸ ਪਰ ਤਿੰਨ ਕਿਲੋਮੀਟਰ।
ਤੇ ਇਹ ਪਾੜਾਂ ਨੇ ਫਿਰ ਅੱਗੇ ਵੀ ਨੁਕਸਾਨ ਪਹੁੰਚਾਇਆ ਹੋਏਗਾ।
ਪਾੜਾਂ ਨੇ ਨੁਕਸਾਨ ਆ ਸਾਡਾ। ਆਹ ਬੌਲੀ ਪਿੰਡ ਆ,
ਬਹੁਤ ਪਿੰਡਾਂ ਦਾ ਨੁਕਸਾਨ ਕੀਤਾ ਨਾ।
ਬਾਪਾ ਜੀ ਇੱਧਰ ਵੇਖੋ, ਇੱਧਰ ਸਾਹਮਣੇ।
ਬੌਲੀ ਪਿੰਡ ਦੇ ਵਿੱਚ ਕੁਛ ਨਹੀਂ ਰਹਿ ਗਿਆ।
ਅੱਛਾ, ਇੱਧਰ ਵੀਰ ਜੀ ਤੁਸੀਂ ਦੱਸਣਾ।